ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਮੁਗਲ ਹਾਕਮ ਔਰੰਗਜ਼ੇਬ ਦੋਨੇ ਸਮਕਾਲੀ ਸਨ, ਇੱਕੋ ਸਮੇਂ ਦੇ ਵਿੱਚ ਹੋਏ। ਔਰੰਗਜ਼ੇਬ ਨੇ ਆਪਣੀ ਤਾਕਤ ਲੋਕਾਂ ਨੂੰ ਕੁਚਲਣ ਦੇ ਵਿੱਚ, ਲੋਕਾਂ ਨੂੰ ਦਰੜ ਕੇ, ਅੱਤਿਆਚਾਰ ਕਰਕੇ ਆਪਣਾ ਸਾਮਰਾਜ ਦੀਆਂ ਹੱਦਾਂ ਵਧਾਉਣ ਲਈ ਕੀਤੀ ਤੇ ਦੂਜੇ ਪਾਸੇ ਸਾਡੇ ਦਸਵੇਂ ਪਾਤਸ਼ਾਹ ਨੇ ਆਪਣੀ ਤਾਕਤ ਦੀ ਵਰਤੋਂ ਨੀਵਿਆਂ ਨੂੰ ਉੱਪਰ ਚੱਕਣ ਲਈ, ਸਰਬੱਤ ਦੇ ਭਲੇ ਲਈ ਤੇ ਸਭ ਨੂੰ ਹੱਕ ਦਿਵਾਉਣ ਲਈ ਕੀਤੀ ਤੇ ਅੱਜ ਦੋਵਾਂ ਨੂੰ ਯਾਦ ਕੀਤਾ ਜਾਂਦਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਚੰਗੇ ਕੰਮਾਂ ਕਰਕੇ ਤੇ ਔਰੰਗਜ਼ੇਬ ਨੂੰ ਉਹਦੇ ਜ਼ੁਲਮਾਂ ਕਰਕੇ ਯਾਦ ਕੀਤਾ ਜਾਂਦਾ ਹੈ। ਕਹਿੰਦੇ ਜਦੋਂ ਔਰੰਗਜ਼ੇਬ ਦੀ ਮੌਤ ਹੋਈ ਤਾਂ ਉਹਦੇ ਥੱਲੇ ਇੱਕ ਚਿੱਠੀ ਮਿਲੀ, ਉਹਦੀ ਵਿੱਲ, ਵਸੀਅਤ, ਤਾਂ ਉਹਦੇ ਵਿੱਚ ਉਹਨੇ ਲਿਖਿਆ ਕਿ ਮੈਂ ਰਾਜਾ ਜੰਮਿਆ, ਰਾਜਾ ਮਰਿਆ ਤੇ ਮੈਂ ਦੁਆ ਕਰਦਾ ਹਾਂ ਕਿ ਮੇਰੇ ਵਰਗੀ ਬਾਦਸ਼ਾਹੀ ਕਿਸੇ ਨੂੰ ਨਾ ਮਿਲੇ। ਮੈਂ ਲੋਕਾਂ ਤੇ ਇੰਨੇ ਅੱਤਿਆਚਾਰ, ਇੰਨੇ ਧੱਕੇ ਕੀਤੇ ਤੇ ਮੈਨੂੰ ਇਹਦਾ ਫਲ ਭੁਗਤਣਾ ਪਊਗਾ। ਸੋ ਤਾਕਤ ਦੇ ਵਿੱਚ ਆ ਕੇ, ਤਾਕਤ ਦੇ ਨਸ਼ੇ ਵਿੱਚ ਕਦੇ ਕਿਸੇ ਨਾਲ ਧੱਕਾ ਨਾ ਕਰੋ, ਸਰਬੱਤ ਦਾ ਭਲਾ ਮੰਗੋ ਤੇ ਸਭ ਨੂੰ ਨਾਲ ਲੈ ਕੇ ਚੱਲੋ।